जय हिंद जय श्री राम आज 15 अगस्त ਜਿਹੜਾ ਹੈ ਆਜ਼ਾਦੀ ਦਿਵਸ ਮਨਾ ਰਹੇ ਨੇ ਨਮੋ ਨਰਨ ਜਿਹੜੇ ਸੰਸਥਾ ਹੈਗੀ ਆ ਇਹਨਾਂ ਨੂੰ ਮੈਂ ਨਮੋ ਨਮ ਮੋਰਚਾ ਜਿਹੜਾ ਹੈ ਉਹਨਾਂ ਨੂੰ ਮੈਂ ਵਧਾਈ ਦਿੰਦਾ ਆ ਨਾਲ ਹੀ ਮੈਂ ਜੂਆ ਨੂੰ ਬੇਨਤੀ ਕਰਾਂਗਾ ਕਿ ਆਪਣੇ ਦੇਸ਼ ਦੇ ਨਾਲ ਜਿੱਦਾਂ ਆਜ਼ਾਦੀ ਦਿਹਾੜਾ ਮਨਾਇਆ ਗਿਆ ਘਰ ਘਰ ਮਹੱਲੇ ਮਹੱਲੇ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਗਿਆ ਆ ਹਰ ਇੱਕ ਦੇ ਵਿੱਚ ਆਪਣੇ ਦੇਸ਼ ਪ੍ਰਤੀ ਭਾਵਨਾ ਹੈਗੀ ਆ ਤੇ ਸਾਰੇ ਹੀ ਆਪਣੇ ਦੇਸ਼ ਪ੍ਰਤੀ ਜਾਗਰੂਤ ਨੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਕਿ ਨਸ਼ੇ ਤੋਂ ਮੁਕਤ ਹੋ ਕੇ ਅੱਜ ਸਾਰੇ ਇੱਥੇ ਇਕੱਠੇ ਹੋ ਕੇ ਜਾਦੀ ਦਿਵਸ ਮਨਾ ਰਹੇ ਨੇ ਇਸ ਲਈ ਮੈਂ ਸਾਰੇ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਜੈ ਹਿੰਦ सारे नु जय हिंद जय माता दी जय भारत की तो आज इंडिपेंडेंस डे पे जैसे कि हमने यहाँ पे एक छोटा सा जैसे समझ लो एक फेस्टिवल सा रखा है लोगों के लिए एक मैसेज है मेरे लिए आजकल नशा बहुत तेजी से फैल रहा है तो मैं सारी पीड़ा को सारी जो न्यू जनरेशन है जो माएँ हैं जो यहाँ पे माएँ आई हैं जो यहाँ पे बेटे आए हैं इस टाइम पर मौजूद है आजकल की जनरेशन को यही मैसेज देना चाहती हूँ कि पंजाबियों जागो नशा त्यागो सारे बोलो पंजाबीयों जागो पंजाबीयों जागो ਨਸ਼ਾ ਛੱਡੋ ਕੋੜ ਵੱਡੋ ਨਸ਼ਾ ਛੱਡੋ ਕੋੜ ਵੱਡੋ ਤੇ ਮੈਂ ਇਹੀ ਕਹਿਣਾ ਚਾਹਨੀ ਹੈ ਕਿ ਸਾਰੇ ਦੇਸ਼ ਵਾਸੀਆਂ ਨੂੰ ਤੇ ਉਹ ਵੀਰਾਂ ਨੂੰ ਵੀ ਕਹਿਣਾ ਚਾਹਨੀ ਹੈ ਜਿਹੜੇ ਕਿ ਜਾਗਦੇ ਆ ਤੇ ਅਸੀਂ ਸੁਣਨੇ ਆ ਠੀਕ ਹੈ ਉਹ ਵੀਰਾਂ ਕੋ ਵੀ ਬਹੁਤ ਬਹੁਤ ਮੇਰੀ ਤਰਫ ਸੇ 빅 ਥੈਂਕਸ ਮੈਂ ਸੋਸ਼ਲ ਵਰਕਰ ਰੀਆ ਠਾਕੁਰ ਥੈਂਕ ਯੂ ਸੋ ਮਚ ਜੈ ਭਾਰਤ ਆਜ਼ਾਦੀ ਦੇ ਇਸ ਵਰੇਗੰਢ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਆਜ਼ਾਦੀ ਦਾ ਮਤਲਬ ਸਾਡੇ ਲੋਕਾਂ ਨੇ ਕੁਝ ਹੋਰ ਹੀ ਲੱਗਦਾ ਕੱਢ ਲਿਆ ਸੀ ਮੇਰੇ ਦੇਸ਼ ਦੇ ਨੌਜਵਾਨ ਜਿਨ੍ਹਾਂ ਨੂੰ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੀਦਾ ਏ ਜਿਹੜੇ ਦੇਸ਼ ਦੀ ਰੀੜ ਦੀ ਹੱਡੀ ਆ ਅੱਜ ਨਸ਼ਿਆਂ ਦੇ ਵੱਲ ਵਧਦੇ ਪਏ ਆ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਸੀ ਕਿ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਪਰ ਸ਼ਾਇਦ ਕਿਤੇ ਨਾ ਕਿਤੇ ਹੱਲੇ ਵੀ ਪੰਜਾਬ ਦੇ ਵਿੱਚ ਪਰੇ ਦੇਸ਼ ਦੇ ਵਿੱਚ ਨਸ਼ਿਆਂ ਨੂੰ ਠੱਲ ਨਹੀਂ ਪਾਈ ਜਾ ਸਕੀ ਸੋ ਅੱਜ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਨਸ਼ੇ ਨੂੰ ਖਤਮ ਕਰਕੇ ਨੌਜਵਾਨਾਂ ਨੂੰ ਚਾਹੀਦਾ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਸਹਿਯੋਗੀ ਬਣਿਆ ਜਾਵੇ ਦੇਸ਼ ਦੇ ਵਿੱਚ ਅੱਜ ਜਿਹੜਾ ਪਿਛੇ ਜਿਹੜੀ ਜੰਗ ਲੱਗੀ ਸੀ ਪੂਰੇ ਨੌਜਵਾਨਾਂ ਦੇ ਵਿੱਚ ਇੱਕ ਲਹਿਰ ਚੱਲੀ ਗਈ ਸੀ ਤੇ ਅਸੀਂ ਚਾਹੁੰਦੇ ਹਾਂ ਉਹੋ ਹੀ ਲਹਿਰ ਫਿਰ ਨੌਜਵਾਨਾਂ ਦੇ ਵਿੱਚ ਚੱਲੇ ਮੇਰੇ ਦੇਸ਼ ਨੂੰ ਅੱਗੇ ਲੈ ਕੇ ਜਾਣ ਵਿੱਚ ਸਜੋਗੀ ਬਣਨਾ ਨਮੋ ਨਮੋ ਸਾਰਿਆਂ ਨੂੰ ਮੈਂ ਪ੍ਰਵੀਨ ਦਾਤਾ ਨਮੋ ਨਮੋ ਮੋਰਚਾ ਪੰਜਾਬ ਪ੍ਰਧਾਨ ਤੇ ਸਾਰਿਆਂ ਨੂੰ ਮੈਂ ਅੱਜ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ ਤੇ ਜਿੱਦਾਂ ਪ੍ਰਮਾਤਮਾ ਨੇ ਸਾਨੂੰ ਆਜ਼ਾਦੀ ਦਿੱਤੀ ਹੈ ਤੇ ਮੈਂ ਚਾਹੁੰਦਾ ਹਾਂ ਕਿ ਪ੍ਰਮਾਤਮਾ ਇਹ ਕਿਰਪਾ ਹੋਰ ਕਰੇ ਤੇ ਸਾਨੂੰ ਜਿਹੜੀ ਹੈ ਲੋਕਾਂ ਨੂੰ ਨਸ਼ਿਆਂ ਤੋਂ ਜੜੀ ਹੈ ਉਹ ਵੀ ਮੁਕਤੀ ਦਵਾਵੇ ਤੇ ਜਿਹੜਾ ਗੈਂਗਸਟਰਵਾਦ ਹੈ ਜਿਹੜਾ ਐਨਾ ਪੰਜਾਬ ਦੇ ਵਿੱਚ ਫੈਲਿਆ ਹੈ ਇਹਦੇ ਤੋਂ ਵੀ ਮੁਕਤੀ ਦਵਾਵੇ ਮੈਨੂੰ ਤਾਂ ਲੱਗਦਾ ਹੈ ਕਿ ਗੈਂਗਸਟਰਵਾਦ ਤੇ ਨਸ਼ਿਆਂ ਤੋਂ ਮੁਕਤੀ ਤਾਂ ਹੀ ਮਿਲ ਸਕਦੀ ਹੈ ਜਿਦਾਂ ਕਿ ਜੋਗੀ ਜੀ ਆਏ ਨੇ ਜੁਪੀ ਦੇ ਵਿੱਚ ਤੋਂ ਉਹ ਜਿਹੜੀ ਠੱਲ ਪਾਈ ਗਈ ਹੈ ਐਦਾ ਹੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਲੀਡਰ ਚਾਹੀਦਾ ਹੈ ਜਿਹੜਾ ਕਿ ਨਸ਼ਿਆਂ ਤੇ ਤੇ ਗੈਂਗਸਟਰਵਾਦ ਤੇ ਠੱਲ ਪਾ ਸਕੇ ਐਨਾ ਹੀ ਕਹਿੰਦਾ ਹੋਇਆ ਯਕੀਨੀ ਜੀ ਮੇਰਾ ਨਾਮ ਅਨਿਸ਼ੋ ਹੁੰਦਾ ਹੈ ਮੈਂ ਪੰਜਾਬ ਯੂਥ ਨੰਮ ਨਮੋ ਦਾ ਪੰਜਾਬ ਪ੍ਰਧਾਨ ਆ ਜੀ ਔਰ ਮੈਂ ਅੱਜ ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ 15 ਅਗਸਤ ਦੀ ਵਧਾਈ ਦੇਣਾ ਚਾਹੁੰਦਾ ਆ ਔਰ ਇੱਕ ਬਹੁਤ ਵਧੀਆ ਮੈਸੇਜ ਦੇਣਾ ਚਾਹੁੰਦਾ ਆ ਕਿ ਆਓ ਜੀ ਅਸੀਂ ਵੀ ਕੁਝ ਦੇਸ਼ ਪ੍ਰਤੀ ਕੁਝ ਕਰੀਏ ਤਾਂ ਜੋ ਅਸੀਂ ਦੇਸ਼ ਨੂੰ ਅੱਗੇ ਲੈ ਕੇ ਚੱਲੀਏ ਕਿ ਨਸ਼ਾ ਦਾ ਜਿਵੇਂ ਦੌਰ ਚੱਲ ਰਿਹਾ ਨਸ਼ੇ ਦਾ ਜਿਵੇਂ ਦੌਰ ਚੱਲ ਰਿਹਾ ਉਹਨਾਂ ਨੂੰ ਆਓ ਪ੍ਰਸ਼ਾਸਨ ਦੇ ਨਾਲ ਮਿਲ ਕੇ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਇਸ ਨਸ਼ੇ ਨੂੰ ਠੱਲ ਪਾਈਏ ਠੀਕ ਹੈ